ਬੋਲੇ ਸੋ ਨਿਰਭੈ, ਬੋਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਮੈਂ ਬੇਨਤੀ ਕਰਾਂਗਾ।
ਗਰੀਬੀ ਦੇ ਵਿੱਚ ਰਹਿ ਕੇ ਪਰਮਾਤਮਾ ਦਾ ਲੜ ਫੜਿਆ ਤੇ ਸਾਰੀ ਸੰਸਾਰ ਨੂੰ, ਸਾਰੇ ਜਨਤਾ ਨੂੰ ਇਹ ਸੰਦੇਸ਼ ਦਿੱਤਾ ਵੀ ਕੋਈ ਜ਼ਰੂਰੀ ਨਹੀਂ ਵੀ ਤੁਹਾਡੇ ਕੋਲ ਬਹੁਤ ਜ਼ਿਆਦਾ ਕੋਈ ਮਾਇਆ ਜਾਂ ਕੋਈ ਤੁਹਾਡਾ ਬਹੁਤ ਤੁਸੀਂ ਅਮੀਰ ਹੋ ਤੇ ਤਾਂ ਹੀ।
ਦੇ ਸੰਬੰਧ ਦੇ ਵਿੱਚ ਅੱਜ ਸਮੁੱਚੇ ਭਾਰਤ ਦੇ ਵਿੱਚ ਜਗ੍ਹਾ ਜਗ੍ਹਾ ਗੁਰੂ ਮਹਾਰਾਜ ਦੇ ਜਿਹੜੇ ਖੁਸ਼ੀਆਂ ਦੇ ਨਾਲ, ਸ਼ਰਧਾ ਦੇ ਨਾਲ ਪ੍ਰੋਗਰਾਮ। ਜੈ ਸ਼੍ਰੀ ਗੁਰੂ ਰਵਿਦਾਸ।
ਨਿਰਭੈ, ਬੋਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਨਿਰਭੈ, ਬੋਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਰਿੰਕੂ ਜੀ ਵੀ ਸਾਡਾ।
ਸਾਰੀ ਸਾਧ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜੋ ਹੈ 649ਵਾਂ ਗੁਰਪੁਰਬ ਜਿਹੜਾ ਹੈ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀ ਜਗ੍ਹਾ ਹੀ ਬਹੁਤ ਹੀ ਹਰਸ਼ੋੱਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਇਹ ਦਾਸ ਵੀ ਸ਼੍ਰੀ ਗੁਰੂ ਰਵਿਦਾਸ ਸਭਾ ਸ਼ਾਸਤਰੀ ਨਗਰ, ਸ਼੍ਰੀ ਗੁਰੂ ਰਵਿਦਾਸ ਸਭਾ ਨਿਊ ਸ਼ਾਸਤਰੀ ਨਗਰ, ਦੋਨਾਂ ਦੇ ਵਿੱਚ ਹੀ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਮਹਾਰਾਜ ਦੀ ਜੋ ਅੰਮ੍ਰਿਤ ਬਾਣੀ ਹੈ, ਉਸ ਦਾ ਪ੍ਰਚਾਰ ਪ੍ਰਸਾਰ ਕੀਤਾ ਔਰ ਸਾਰੀਆਂ ਹੀ ਸੰਗਤਾਂ ਨੇ ਜੋ ਹੈ ਬਹੁਤ ਅੱਛੀ ਤਰੀਕੇ ਨਾਲ ਆਨੰਦ ਲਿੱਤਾ ਔਰ ਅੰਮ੍ਰਿਤ ਬਾਣੀ ਨੂੰ ਬਹੁਤ ਅੱਛੇ ਤਰੀਕੇ ਨਾਲ ਸੁਣਿਆ। ਔਰ ਇਹੀ ਦਾਸ ਕਾਮਨਾ ਕਰਦਾ ਹੈ ਕਿ ਸੁਣਨ ਦੇ ਨਾਲ ਨਾਲ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਬਾਣੀ ਦਾ ਜ਼ਰੂਰ ਇਸਤੇਮਾਲ ਕਰਨਗੇ, ਤਾਂ ਜੋ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੋਏਗਾ। ਔਰ ਅੱਜ ਹੀ ਸਾਰੀ ਸੰਗਤ ਨੇ ਪ੍ਰਣ ਵੀ ਲਿੱਤਾ ਕਿ ਕੱਲ੍ਹ ਰੈਸਟ ਕਰਕੇ ਪਰਸੋਂ ਤੋਂ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ 650ਵਾਂ ਗੁਰਪੁਰਬ ਆ ਰਿਹਾ, ਉਹ ਪੂਰਾ ਸਾਲ ਮਨਾਉਣਾ ਹੈ। ਔਰ ਸਾਰੀਆਂ ਹੀ ਸੰਗਤਾਂ ਨੂੰ ਇਹੀ ਦਾਸ ਦਾ ਸੰਦੇਸ਼ ਹੈ ਕਿ ਤੁਸੀਂ ਸਾਰੇ ਹੀ ਮਹਾਰਾਜ ਦਾ ਜੋ 650 ਸਾਲਾ ਆ ਰਿਹਾ ਹੈ, ਉਸ ਨੂੰ ਸਾਰੇ ਹੀ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਮੰਦਰਾਂ ਦੇ ਵਿੱਚ, ਆਪਣੇ ਆਪਣੇ ਗੁਰਦੁਆਰਿਆਂ ਦੇ ਵਿੱਚ ਸਾਰੇ ਹੀ ਹਰਸ਼ੋੱਲਾਸ ਦੇ ਨਾਲ ਮਨਾਓ। ਜੈ ਗੁਰਦੇਵ, ਧੰਨਵਾਦ।
ਪੂਰਾ ਨਾਂ ਦੱਸ ਦਿਓ ਜੀ ਆਪਣਾ।
ਸੰਤ ਸਤੀਸ਼ ਸਿੰਘ।
ਠੀਕ ਹੈ।
ਪ੍ਰਕਾਸ਼ ਪੁਰਬ ਬੜੇ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਖੁਸ਼ੀ ਉਦੋਂ ਵੀ ਵੱਧਦੀ ਹੈ ਜਦੋਂ ਦੇਸ਼ ਦੀਆਂ ਵੱਡੀਆਂ ਸ਼ਖਸੀਅਤਾਂ ਗੁਰੂ ਮਹਾਰਾਜ ਨੂੰ ਨਮਨ ਕਰਦੀਆਂ, ਉਹਨਾਂ ਨੂੰ ਧਿਆਉਂਦੀਆਂ। ਔਰ ਅੱਜ ਦੇਸ਼ ਦਾ ਬਜਟ ਹੈ ਜਿਹੜਾ ਪੇਸ਼ ਹੋਇਆ ਔਰ ਸਾਡੇ ਵਿੱਤ ਮੰਤਰੀ ਸ਼੍ਰੀਮਤੀ ਸੀਤਾਰਮਨ ਜੀ ਨੇ ਅੱਜ ਬਜਟ ਸੈਸ਼ਨ ਦੀ ਜਿਹੜੀ ਸ਼ੁਰੂਆਤ ਹੈ, ਬਜਟ ਪੇਸ਼ ਕਰਨ ਦੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਮਨ ਕਰਕੇ, ਸੰਬੋਧਨ ਕਰਕੇ ਜਿਹੜੀ ਅੱਜ ਸ਼ੁਰੂਆਤ ਕੀਤੀ ਹੈ। ਔਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀਯ ਨਰਿੰਦਰ ਮੋਦੀ ਜੀ ਵੀ ਗੁਰੂ ਘਰ ਦਾ ਆਸ਼ੀਰਵਾਦ ਲੈਣ ਲਈ ਜਿਹੜਾ ਜਲੰਧਰ ਦੀ ਧਰਤੀ ਤੇ ਪਹੁੰਚ ਰਹੇ ਆ। ਸੋ ਮੈਂ ਸਮਝਦਾ ਕਿ ਅੱਜ ਦਾ ਦਿਨ ਹੈ ਜਿਹੜਾ ਵਿਸ਼ੇਸ਼ ਸਮਾਜ ਦੇ ਲਈ ਬਹੁਤ ਵੱਡਾ ਦਿਨ ਹੈ ਕਿ ਦੇਸ਼ ਦੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਗੁਰੂ ਮਹਾਰਾਜ ਨੂੰ ਯਾਦ ਕਰ ਰਹੀਆਂ, ਉਹਨਾਂ ਨੂੰ ਧਿਆ ਰਹੀਆਂ। ਮੈਂ ਸਮਝਦਾ ਕਿ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਬਾਣੀ ਹੈ, ਜਿਹੜੀ ਸਰਵਉੱਚ ਸਮਾਜ ਦੇ ਨਿਰਮਾਣ, ਏਕਤਾ, ਅਖੰਡਤਾ ਦਾ ਜਿਹੜਾ ਸੁਨੇਹਾ ਦਿੰਦੀ ਹੈ, ਉਹ ਸੁਨੇਹਾ ਜਿਹੜਾ ਅੱਜ ਦੇਸ਼ ਦੇ ਵਿੱਚ ਜਿਹੜਾ ਚੱਲ ਰਿਹਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਵੱਲੋਂ ਸਮੁੱਚੇ ਜਲੰਧਰ ਔਰ ਦੇਸ਼ ਦੀ ਸੰਗਤ ਨੂੰ ਅੱਜ ਦੇ ਇਸ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ।
ਦੇਵ, ਜੈ ਗੁਰੂ ਰਵਿਦਾਸ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ का 649ਵਾਂ ਪ੍ਰਕਾਸ਼ ਉਤਸਵ ਬੜੀ ਧੂਮਧਾਮ ਸੇ ਨਿਊ ਸ਼ਾਸਤਰੀ ਨਗਰ ਕਮੇਟੀ ਵੱਲੋਂ ਮਨਾਇਆ ਜਾ ਰਹਾ ਹੈ। ਇੱਥੇ ਨਹੀਂ ਮਨਾਇਆ ਰਿਹਾ, ਪੂਰੇ ਹਿੰਦੁਸਤਾਨ, ਪੂਰੇ ਵਰਲਡ 'ਚ ਮਨਾਇਆ ਜਾ ਰਿਹਾ। ਬੜਾ ਖੁਸ਼ੀ ਦਾ ਦਿਨ ਸਾਡੇ ਵਾਸਤੇ ਅੱਜ। ਔਰ ਸਾਡੇ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਸੀ ਕਿ ਪਿਆਰ ਕਨੇ ਰਹੋ, ਨੇਕ ਕਮਾਈ ਕਰੋ, ਸੱਚ ਬੋਲੋ ਔਰ ਗਰੀਬ ਦੀ ਮਦਦ ਕਰੋ। ਅਸੀਂ ਵੀ ਇਸ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਸੰਸਾਰ ਨੂੰ, ਆਪਣੇ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਜਿੰਨੇ ਵੀ ਸਾਡੇ ਹੈ, ਕਿ ਮਿਲ ਜੁਲ ਕੇ ਰਹੋ ਔਰ ਆਪਣੇ ਜ਼ਿੰਦਗੀ ਦਾ ਨਜ਼ਾਰੇ ਲਓ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਸਿੱਖਿਆ ਦਿਓ। ਬਿਨਾਂ ਸਿੱਖਿਆ ਬੱਚਾ ਅਧੂਰਾ ਹੈ ਔਰ ਬੱਚਾ ਅਧੂਰਾ, ਤੁਹਾਡੀ ਜ਼ਿੰਦਗੀ ਖਤਮ ਹੋ ਜਾਏਗੀ। ਇਸ ਵਾਸਤੇ ਸਾਰੇ ਹੀ ਸਾਨੂੰ ਇਹ ਸਿੱਖਿਆ ਦੇਣਾ ਚਾਹੁੰਦੇ ਹਾਂ, ਸੰਦੇਸ਼ ਹੈ ਕਿ ਹਰ ਬੱਚੇ ਨੂੰ ਰੋਟੀ ਕਮ ਖਾਓ, ਕੱਪੜੇ ਘੱਟ ਪਾਓ, ਲੇਕਿਨ ਬੱਚਿਆਂ ਨੂੰ ਜ਼ਰੂਰ ਸਿੱਖਿਆ ਦਿਓ। ਜੈ ਗੁਰਦੇਵ, ਜੈ ਗੁਰੂ ਰਵਿਦਾਸ। ਮੇਰਾ ਨਾਮ, ਮੈਂ ਪ੍ਰਧਾਨ ਨਿਊ ਸ਼ਾਸਤਰੀ ਨਗਰ ਕੈਪਟਨ ਦਿਆਰਾਮ ਜਰੇਵਾਲ।
ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੇ ਇਸ ਮੌਕੇ ਤੇ ਨਿਊ ਸ਼ਾਸਤਰੀ ਨਗਰ ਗੁਰਦੁਆਰੇ ਦੇ ਵਿੱਚ ਬੜੀ ਹੀ ਸ਼ਰਧਾ ਅਤੇ ਧੂਮ ਧਾਮ ਨਾਲ ਸ੍ਰੀ ਹਜ਼ੂਰ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ ਹੈ। ਬਾਬਾ ਜੀ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸੋਹਟ ਬੜੇ ਸਭ ਸੰਭ ਸੇ, ਗੁਰੂ ਰਵਿਦਾਸ ਰਹੇ ਪ੍ਰਸੰਨ।" ਸੋ ਸਾਨੂੰ ਉਹਨਾਂ ਦੇ ਦੱਸੇ ਹੋਏ ਦਿਸ਼ਾ ਨਿਰਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਸੱਚੀ ਜੋ ਸ਼ਰਧਾਂਜਲੀ ਹੈ ਹਜ਼ੂਰ ਮਹਾਰਾਜ ਜੀ ਨੂੰ, ਉਹ ਇਹੀ ਹੈ ਕਿ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਅਸੀਂ ਪੂਰਨੇ ਪਾਈਏ ਔਰ ਦੱਸੇ ਹੋਏ ਮਾਰਗ ਤੇ ਚੱਲੀਏ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਆਪਣੀ ਬਾਣੀ ਦੇ ਵਿੱਚ, "ਸਾਧ ਸੰਗਤ ਮਿਲ ਰਹੋ ਮਾਧੋ ਜੈਸੇ ਮਦਦ ਮਖੀਰਾ।" ਉਹਨਾਂ ਨੇ ਕਾਇਨਾਤ ਨੂੰ, ਦੁਨੀਆ ਨੂੰ ਇਹੀ ਸੰਦੇਸ਼ ਦਿੱਤਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਹੈ, ਕਿਸੇ ਨਾਲ ਦਵੇਸ਼ ਨਹੀਂ ਕਰਨਾ, ਸਾਰਿਆਂ ਨਾਲ ਪਿਆਰ ਰੱਖਣਾ, ਭਾਈਚਾਰਾ ਰੱਖਣਾ ਹੈ ਔਰ ਉਹਨਾਂ ਦੇ ਦੱਸੇ ਹੋਏ ਨਿਰਦੇਸ਼ਾਂ ਨੂੰ ਸਮਾਜ 'ਚ ਅਸੀਂ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਬਾਬਾ ਸਾਹਿਬ ਜੀ ਨੇ ਵੀ ਇਹ ਗੱਲ ਕਹੀ ਹੈ, ਪੜ੍ਹੋ, ਲਿਖੋ, ਸੰਗਠਿਤ ਰਹੋ ਤੇ ਸੰਘਰਸ਼ ਕਰੋ।
ਔਰ ਇਹ ਬੜੀ ਜ਼ਰੂਰੀ ਗੱਲ ਹੈ ਸਾਡੇ ਸਮਾਜ ਨੂੰ, ਸਾਰੇ ਸਮਾਜ ਦੇ ਲੋਕਾਂ ਨੂੰ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੀਏ, ਤਾਂ ਜੋ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਸਕੇ ਜਾਂ ਕੋਈ ਚੰਗੀ ਕੰਮ ਕਾਰੋਬਾਰ ਵੀ ਕਰੇ ਤੇ ਕੋਈ ਚੰਗਾ ਅੱਛੇ ਤਰੀਕੇ ਨਾਲ ਕਰ ਸਕੇ, ਸਮਾਜ ਵਿੱਚ ਅੱਛਾ ਵਿਚਰ ਸਕੇ, ਉੱਠਣ ਬਹਿਣ ਦੀ ਉਸਨੂੰ ਆਦਤ, ਚੰਗੇ ਲੋਕਾਂ 'ਚ ਬਹਿਣ ਦੀ ਆਦਤ ਵੀ ਪਵੇ। ਉਹ ਤਾਂ ਹੀ ਕਰ ਸਕਦਾ ਹੈ ਜੇ ਉਹ ਐਜੂਕੇਟ ਹੋਏਗਾ, ਪੜ੍ਹਿਆ ਲਿਖਿਆ ਹੋਏਗਾ। ਇੱਕ ਵਾਰ ਮੈਂ ਫੇਰ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨਿਊ ਸ਼ਾਸਤਰੀ ਨਗਰ ਵੱਲੋਂ ਸਾਡੇ ਪ੍ਰਧਾਨ ਕੈਪਟਨ ਦਇਆ ਰਾਮ ਜੀ, ਵਾਈਸ ਚੇਅਰਮੈਨ ਗੁਰਦੇਵ ਸਿੰਘ ਜੀ, ਸਾਡੇ ਵਾਈਸ ਪ੍ਰਧਾਨ ਬਾਬੂ ਰਾਮ ਲਾਲ ਜੀ, ਬਾਬੂ ਮੇਲਾ ਰਾਮ ਜੀ, ਧਰਮਪਾਲ ਜੀ, ਦੇਸ਼ਰਾਜ ਜੀ ਔਰ ਇਹ ਪੂਰੀ ਕਮੇਟੀ ਵੱਲੋਂ ਇਸ ਖੁਸ਼ੀ ਦੇ ਮੌਕੇ ਤੇ ਆਪ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰੂ ਰਵਿਦਾਸ।
ਪੂਰਾ ਨਾਮ ਬਾਬਾ ਜੀ?
ਬਲਵਿੰਦਰ ਬੁੱਲੀ।